ਵੀ ਆਹ ਮੈਂ ਸਵੇਰੇ ਲੱਖ ਰੁਪਈਆ ਲਾਇਆ ਸੀ, ਆਹ ਮੈਨੂੰ ਅੱਜ 10,000 ਰੁਪਏ ਦਾ ਪ੍ਰੋਫਿਟ ਆ ਗਿਆ। ਉਹ ਡੇਲੀ ਤੁਹਾਨੂੰ ਦਿਖਾਣਗੇ ਪ੍ਰੋਫਿਟ।
ਇਹ ਸਹੀ ਹੁੰਦੇ ਆ? ਹੁੰਦੇ ਆ ਸਹੀ ਉਹ ਐਗਜ਼ੈਕਟ ਵੈਸੇ?
ਉਹ ਜਿਹੜਾ ਤੁਹਾਨੂੰ ਫਿਗਰ ਦਿਖਾ ਰਿਹਾ, ਜੋ ਟ੍ਰੇਡ ਉਹਨੇ ਕੀਤਾ ਹੁੰਦਾ, ਉਹ ਫਿਗਰ ਦੇ ਵਿੱਚ ਉਹ ਬਿਲਕੁਲ ਸਹੀ ਹੁੰਦਾ, ਲੇਕਿਨ ਹੁੰਦਾ ਫਰਾਡ ਹੈ।
ਫਿਰ ਫਰਾਡ ਕਿੱਦਾਂ ਹੋਇਆ? ਫਰਾਡ ਕਿਸ ਤਰ੍ਹਾਂ ਹੁੰਦਾ ਹੈ, ਸਮਝਾਓ।
ਪਹਿਲੀ ਗੱਲ ਦੋ ਤਰੀਕਾ, ਕਈ ਲੋਕਾਂ ਨੂੰ ਤਾਂ ਸਿੰਪਲ ਲੌਜਿਕ ਸਮਝ ਆ ਜਾਂਦਾ, ਯਾਰ ਜੇ ਇਹਨੇ ਲੱਖ ਰੁਪਈਆ ਲਾਇਆ, ਸ਼ਾਮ ਨੂੰ 10,000 ਰੁਪਈਆ ਬਣਾ ਲਿਆ, 10% ਰੋਜ਼ ਦਾ ਕਮਾ ਲੈਂਦਾ।
ਹੂੰ ਹੂੰ
that means ਜੇ ਸੈਚਰਡੇ ਸੰਡੇ ਛੁੱਟੀ ਗਿਣ ਲਈਏ ਤਾਂ ਇਹ ਤਾਂ 15 ਦਿਨਾਂ 'ਚ ਪੈਸੇ ਆਪਣੇ ਡਬਲ ਕਰ ਲੈਂਦਾ, 10 ਦਿਨਾਂ 'ਚ ਡਬਲ ਕਰ ਲਊ, 2 ਮਹੀਨਿਆਂ 'ਚ ਤੇ 2 ਗੁਣਾ, 4 ਗੁਣਾ, 8 ਗੁਣਾ, 10 ਗੁਣਾ ਕਰ ਲੈਂਦਾ।
ਹੂੰ ਬਿਲਕੁਲ।
ਜੇ ਇੰਨੀ ਰਿਟਰਨ ਕੱਢ ਲੈਂਦਾ ਤੇ ਇਹਨੂੰ YouTube 'ਤੇ ਆਪਣੀ ਵੀਡੀਓ ਪਾਉਣ ਦੀ ਕੀ ਲੋੜ ਪਈ ਹੈ? ਇਹਨੂੰ ਬੈਂਕ ਤੋਂ ਪੈਸੇ ਨਹੀਂ ਮਿਲਦੇ? ਘਰ ਨੂੰ ਪ੍ਰਾਪਰਟੀ ਪਲੇਜ ਕਰਕੇ 12% 14% ਤੇ ਬੈਂਕ ਤੁਹਾਨੂੰ ਓਡੀ ਲਿਮਟ ਦੇ ਦਿੰਦਾ।
ਹੂੰ
ਉੱਥੋਂ ਤੁਸੀਂ ਪੈਸਾ ਲਾ ਕੇ ਤੇ ਇਸ ਮਾਰਕੀਟ 'ਚ ਜਿੰਨਾ ਮਰਜ਼ੀ ਕਮਾਓ। ਤੁਸੀਂ ਸਾਲ ਦਾ ਜੇ 500% ਕਮਾ ਲੈਂਦੇ ਆ, 15% ਜੇ ਬੈਂਕ ਨੂੰ ਦੇਤਾ, ਬਾਕੀ 485% ਦਾ ਫੇਰ ਤੁਹਾਨੂੰ ਬਚਦਾ ਪਿਆ। ਤੁਹਾਨੂੰ ਕੀ ਲੋੜ ਪਈ ਆ ਕੋਰਸ ਵੇਚਣ ਦੀ ਆਪਣੇ? ਕਈਆਂ ਦੇ ਮਨ 'ਚ ਤਾਂ ਇਹ ਠਣਕ ਆ ਜਾਂਦੀ ਵੀ ਕੁਛ ਨਾ ਕੁਛ ਤਾਂ ਸਮਥਿੰਗ is ਫਿਸ਼ੀ।
ਹੂੰ ਹੈ। ਹੂੰ
ਹੁਣ ਦੂਜਾ ਤਰੀਕਾ ਮੈਂ ਦੱਸਦਾ ਵੀ ਇਹ ਕਰਦੇ ਕਿੱਦਾਂ।
ਹੂੰ ਜੀ
ਅਗਲਾ ਸਵਾਲ ਹੈ ਨਾ ਵੀ ਪਹਿਲਾਂ ਤਾਂ ਕਈਆਂ ਨੂੰ ਇਹ ਨਹੀਂ ਸਮਝ ਆਉਂਦਾ, ਯਾਰ ਇਹ ਜਿਹੜੀਆਂ ਅਨਰੀਅਲਿਸਟਿਕ ਜਿਹੜੀਆਂ ਚੀਜ਼ਾਂ ਲੱਗਦੀਆਂ ਪਈਆਂ, ਇਹ 'ਚ ਕੁਛ ਨਾ ਕੁਛ ਗੜਬੜ ਹੈ। ਹੁਣ ਕੀ ਗੜਬੜ ਹੈ ਇਹ ਨਹੀਂ ਉਹਨੂੰ ਪਤਾ।
ਜੀ। ਹੂੰ
ਹੁਣ ਉਹ ਮੈਂ ਦੱਸਦਾ ਵੀ ਗੜਬੜ ਕਰਦੇ ਕਿੱਦਾਂ ਹੈ, ਲੋਕਾਂ ਨੂੰ ਬੇਵਕੂਫ ਬਣਾਉਂਦੇ ਕਿੱਦਾਂ ਹੈ।
ਹੂੰ ਕਿਵੇਂ ਕਰਦੇ?
ਜੋ ਦਿਖਾ ਰਹੇ ਉਹ ਸਹੀ ਹੈ, ਲੇਕਿਨ ਗੜਬੜ ਕਿੱਥੇ ਹੈ?
ਹੂੰ
ਹੁਣ ਤੁਹਾਡਾ ਕਿਹੜੇ ਬੈਂਕ 'ਚ ਅਕਾਊਂਟ ਹੈ, ਮੈਨੂੰ ਦੱਸੋ ਪਹਿਲਾਂ।
ਯੂਨੀਅਨ ਬੈਂਕ ਦੇ ਵਿੱਚ।
ਯੂਨੀਅਨ ਬੈਂਕ 'ਚ। ਇਸ ਤੋਂ ਇਲਾਵਾ ਕਿਸੇ ਹੋਰ ਬੈਂਕ 'ਚ ਵੀ ਹੈ?
ਹੋਰ ਵੀ ਹੈਗੇ ਨੇ, SBI ਹੈਗਾ ਵਾ, ਇੰਡੀਅਨ ਓਵਰਸੀਜ਼।
ਕਿਹੜੇ 'ਚ ਹੈ? SBI 'ਚ ਹੈ। ਹੁਣ ਤੁਸੀਂ ਤਿੰਨ ਬੈਂਕਾਂ 'ਚ ਅਕਾਊਂਟ ਖੁਲਾਇਆ, ਇਹ ਲੀਗਲ ਹੈ ਕਿ ਇਲੀਗਲ ਹੈ?
ਹੂੰ ਮੇਰੇ ਖਿਆਲ ਨਾਲ ਲੀਗਲ ਹੈ।
ਲੀਗਲ ਹੈ ਨਾ? ਤੁਹਾਨੂੰ ਕੋਈ ਕਾਨੂੰਨ ਰੋਕਦਾ ਤਾਂ ਨਹੀਂ ਵੀ ਤੁਸੀਂ ਇੱਕ ਤੋਂ ਵੱਧ ਜਿੰਨੇ ਮਰਜ਼ੀ ਬੈਂਕਾਂ 'ਚ ਅਕਾਊਂਟ ਖੁਲਾਓ।
ਨਹੀਂ, ਬਿਲਕੁਲ।
ਤੁਸੀਂ HDFC, Axis, ICICI ਜਿੰਨੇ ਮਰਜ਼ੀ ਖੁਲਾਓ, that is allowed.
ਹੂੰ ਜੀ।
ਸਿਮਿਲਰਲੀ ਤੁਸੀਂ ਆਪਣਾ ਟ੍ਰੇਡਿੰਗ ਅਕਾਊਂਟ ਵੀ ਤੁਸੀਂ ਜਿੰਨੇ ਮਰਜ਼ੀ ਬਰੋਕਰਾਂ ਤੇ ਖੁਲਾਓ, that is legal. ਤੁਹਾਨੂੰ ਆਧਾਰ ਕਾਰਡ, ਪੈਨ ਕਾਰਡ, ਤੁਹਾਡਾ ਰੈਜ਼ੀਡੈਂਸ ਪ੍ਰੂਫ, ਸਾਰੇ ਡਾਕੂਮੈਂਟੇਸ਼ਨ ਕਰੋ, ਤੁਸੀਂ ਆਪਣਾ ਅਕਾਊਂਟ ਖੋਲ੍ਹ ਲਓ।
ਹੂੰ
ਤੁਸੀਂ ਇੱਕ ਬਰੋਕਰ ਨਹੀਂ, ਦੋਵਾਂ ਦੇ ਨਹੀਂ, ਤਿੰਨਾਂ ਦੇ ਨਹੀਂ, ਚੌਹਾਂ ਦੇ, ਜਿੰਨਿਆਂ ਦੇ ਮਰਜ਼ੀ ਖੋਲ੍ਹ ਲਓ।
ਹੂੰ
ਇਹ ਜਿਹੜੇ ਫਰਾਡ ਕਰਦੇ, ਇਹ ਕਿੱਦਾਂ ਕਰਦੇ? ਇਹਨਾਂ ਨੇ ਦੋ ਬਰੋਕਰਾਂ ਦੇ ਅਕਾਊਂਟ ਖੁਲਾਇਆ ਹੁੰਦਾ, broker A, broker B.
ਬਿਲਕੁਲ ਵੀ।
Market ਸਵੇਰੇ 9:15 ਖੁੱਲੀ, ਇਹਨਾਂ ਨੇ ਕੀ ਕਰਨਾ, ਕੋਈ ਵੀ ਸ਼ੇਅਰ ਲੈ ਲਿਆ, ਜਿੱਦਾਂ ਰਿਲਾਇੰਸ ਸਮਝੋ ਲੈ ਲਿਆ, ਰੇਟ 1400 ਦਾ ਚੱਲਦਾ ਪਿਆ, ਐਗਜ਼ਾਮਪਲ ਲੈ ਕੇ ਦੇ ਰਿਹਾ।
ਜੀ। ਹੂੰ
ਇਹ ਬਰੋਕਰ ਤੇ 1000 ਸ਼ੇਅਰ ਰਿਲਾਇੰਸ ਦਾ ਸਵੇਰੇ ਖੁੱਲ੍ਹਦਿਆਂ ਸਾਰ 1400 ਰੁਪਏ 'ਚ ਲੈ ਲਿਆ।
ਹੂੰ
ਬੀ ਬਰੋਕਰ ਦੇ 1000 ਸ਼ੇਅਰ ਰਿਲਾਇੰਸ ਦਾ 1400 ਰੁਪਏ 'ਚ ਵੇਚ ਦਿੱਤਾ।
ਗੇਮ ਖੇਡ ਲਈ ਉੱਥੇ।
Same share, same quantity, same rate, ਤਿੰਨੋਂ ਚੀਜ਼ਾਂ ਸੇਮ।
ਹੂੰ
ਇੱਕ ਬਰੋਕਰ ਤੋਂ ਪਰਚੇਜ਼ ਕਰ ਲੈਣੀ, ਇੱਕ ਬਰੋਕਰ ਦੇ ਸੇਲ ਕਰ ਦੇਣੀ।
ਸੇਲ ਕਰਤੀ।
ਕਰਤੀ, ਬਹਿ ਗਏ ਆਪਾਂ ਹੁਣ YouTube ਤੇ, 11 ਵੱਜ ਗਏ। ਰਿਲਾਇੰਸ ਜਿਹੜਾ 1400 ਚ ਲਿਆ ਸੀ, ਹੁਣ 1415 ਰੁਪਏ ਹੋ ਗਿਆ।
ਜਿਹੜੇ ਇਹ ਬ੍ਰੋਕਰ ਤੋਂ ਲਿਆ ਸੀ, ਆਹ ਦੇਖੋ ਜੀ ਮੈਂ ਸਵੇਰੇ 1400 ਰੁਪਏ 'ਚ ਰਿਲਾਇੰਸ ਲਈ ਸੀ, ਹੁਣ 1415 ਹੋ ਗਈ, ਮੈਨੂੰ 15,000 ਦਾ ਪ੍ਰੋਫਿਟ ਆ ਰਿਹਾ। ਵਾਹ ਕਿਆ ਪ੍ਰੋਫਿਟ ਹੈ।
ਕਿਆ ਬਾਤ ਹੈ।
ਇੱਦਾਂ ਹੀ ਦੂਜੇ ਦਿਨ ਫਿਰ ਸ਼ੇਅਰ TCS ਕਰ ਲਿਆ ਵੀ ਆਹ ਮੈਂ ਲਿਆ ਸੀ, ਦੂਜੇ ਦਿਨ ਘਟ ਗਿਆ। ਆਹ ਦੇਖੋ ਜੀ ਮੈਂ 1400 ਰੁਪਏ 'ਚ ਮੈਂ ਵੇਚਿਆ ਸੀ ਸ਼ੇਅਰ, ਹੁਣ ਇਸ ਵੇਲੇ 1390 ਚੱਲਦਾ ਪਿਆ, ਮੈਨੂੰ ਆਹ 10,000 ਦਾ ਪ੍ਰੋਫਿਟ ਆ ਰਿਹਾ। ਜੇ ਘਟ ਗਿਆ ਤਾਂ ਆਹ ਸਕਰੀਨ ਦਿਖਾ ਦੇਣੀ ਆ, ਜੇ ਵੱਧ ਗਿਆ ਤੇ ਆਹ ਦਿਖਾ ਦੇਣੀ ਆ। ਪ੍ਰੋਫਿਟ ਦੋਨਾਂ 'ਚ ਦਿਖਾਣਾ, ਇੱਕ 'ਚ ਲਾਸ ਹੈ, ਇੱਕ 'ਚ ਪ੍ਰੋਫਿਟ ਹੈ। ਵੀ ਤੁਸੀਂ 1400 'ਚ ਸ਼ੇਅਰ ਲਿਆ, ਜਾਂ ਉਹ ਵਧਣਾ ਜਾਂ ਘਟਣਾ, ਇੱਕ ਕੰਮ ਤਾਂ ਹੋਣਾ।
ਹੂੰ। ਬਿਲਕੁਲ ਬਿਲਕੁਲ।
ਜੇ ਘਟ ਗਿਆ ਤਾਂ ਜਿੱਥੇ ਵੇਚਿਆ ਸੀ ਉਹ ਸਕਰੀਨ ਸ਼ੇਅਰ ਕਰ ਦੇਣੀ, ਜੇ ਵੱਧ ਗਿਆ ਤਾਂ ਜਿੱਥੇ ਖਰੀਦੀ ਸੀ ਉਹ ਬ੍ਰੋਕਰ ਦੀ ਸਕਰੀਨ ਸ਼ੇਅਰ ਕਰ ਦੇਣੀ, that's it.
ਹੂੰ
ਉਹ ਰੋਜ਼ ਤੁਸੀਂ ਦੇਖਦੇ ਆਮ ਲੋਕ, ਹਾਊਸ ਵਾਈਫ, ਸਟੂਡੈਂਟਸ, ਯਾਰ ਇਹ ਤਾਂ ਰੋਜ਼ ਹੀ ਪ੍ਰੋਫਿਟ ਕਰਦਾ।
ਹੂੰ
ਤੁਸੀਂ ਉਹਨੂੰ ਮੈਸੇਜ ਪਾਉਂਦੇ ਥੱਲੇ ਕਮੈਂਟ ਵਿੱਚ, ਯਾਰ ਮੈਂ ਵੀ ਸਿੱਖਣਾ ਚਾਹੁੰਦਾ। ਉਹ ਕਹਿੰਦਾ ਫਿਰ ਮੈਨੂੰ ਡਾਇਰੈਕਟ ਮੈਸੇਜ ਕਰੋ।
ਹੂੰ। ਫਿਰ ਉਹਦੇ ਵਿੱਚ ਇੱਕ ਪੈਕੇਜ ਬਣਾਇਆ ਜਾਂਦਾ।
ਫਿਰ ਡਾਇਰੈਕਟ ਮੈਸੇਜ ਕਰੋਗੇ, ਫਿਰ ਉਹ ਪੈਕੇਜ ਦਊਗਾ ਤੁਹਾਨੂੰ। ਮੇਰੇ ਕੋਲ 50,000, ਲੱਖ, 2 ਲੱਖ, 5 ਲੱਖ ਤੱਕ ਵੀ ਫੀਸਾਂ ਲੈਣ ਵਾਲੇ ਹੈਗੇ ਆ, ਸਿਖਾਉਣ ਦੀ ਫੀਸ ਲੈਂਦੇ ਆ।
ਹੂੰ।
ਉਹਨਾਂ ਦਾ ਸੋਰਸ ਆਫ ਇਨਕਮ ਆਹੀ ਆ ਸਿਰਫ। ਹੁਣ ਪੰਗਾ ਕੀ ਹੈ, ਹੁਣ ਤੁਸੀਂ 5000 10,000 ਲਾ ਕੇ ਫੀਸ ਦੇ ਕੇ ਜੇ ਸਿੱਖ ਵੀ ਲਿਆ, ਸਾਨੂੰ ਪਤਾ ਵੀ ਉਹ ਨੌਲੇਜ ਗਲਤ ਆ।
ਠੀਕ ਹੈ। ਹੂੰ
ਜਦੋਂ 10,000 ਫੀਸ ਲਾ ਕੇ ਤੁਸੀਂ ਕੋਈ ਚੀਜ਼ ਸਿੱਖੀ ਹੈ, ਤਾਂ ਉਹਨੂੰ ਅਪਲਾਈ ਵੀ ਕਰੋਗੇ ਕਿਤੇ?
ਹੂੰ।
ਜਦੋਂ ਅਪਲਾਈ ਕਰੋਗੇ ਤਾਂ ਰੁਪਈਆ ਤੁਹਾਡਾ 5 ਲੱਖ ਹੋਰ ਉੱਡ ਜਾਣਾ।
ਉਹ ਸਿੱਧਾ ਲਾਸ ਦੇ ਵਿੱਚ।
ਯੈਸ। ਤੇ ਇਸ ਕਰਕੇ ਇਹ ਜਿਹੜਾ ਟ੍ਰੇਡਿੰਗ ਦਾ ਕੰਮ ਹੈ, ਇਹ ਟੋਟਲੀ ਇਸ ਤੋਂ ਬਚੋ।
ਹੂੰ
ਇਹਦੇ 'ਚ ਕੁਛ ਨਹੀਂ ਰੱਖਿਆ, ਅਲਟੀਮੇਟਲੀ ਬਰਬਾਦੀ ਹੋਣੀ ਆ। 93% ਚਾਂਸਸ ਜਿਹੜੇ ਇਹਦੇ 'ਚ ਟੋਟਲੀ ਲਾਸ ਦੇ ਹੈਗੇ ਆ। ਔਰ ਮੈਂ ਦੁਨੀਆ ਦਾ ਇਕੱਲਾ ਹੀ ਬ੍ਰੋਕਰ ਆ, ਮੈਂ ਪੰਜਾਬ ਦਾ ਨਹੀਂ, ਇੰਡੀਆ ਦਾ ਨਹੀਂ, ਦੁਨੀਆ ਦਾ ਇਕੱਲਾ ਬ੍ਰੋਕਰ ਆ ਜਿਹੜਾ ਮੈਂ ਕਲਾਇੰਟ ਨੂੰ ਗੁਰੇਜ਼ ਕਰਦਾ, ਤੂੰ ਟ੍ਰੇਡਿੰਗ ਦੇ ਚੱਕਰ 'ਚ ਨਾ ਪੈ।
ਹੂੰ।
ਕੋਈ ਬ੍ਰੋਕਰ ਇਹ ਤੁਹਾਨੂੰ ਨਹੀਂ ਗੱਲ ਕਹੂਗਾ।
ਬਿਲਕੁਲ।
ਉਹਨੇ ਤਾਂ ਕਹਿਣਾ ਭਾਈ ਪਾ ਮੇਰੇ ਕੋਲ ਟ੍ਰੇਡਿੰਗ ਕਰ, ਜਦੋਂ ਤੁਸੀਂ ਲਈ ਵੇਚੀ ਕਰਨੀ ਆ, ਬ੍ਰੋਕਰ ਦੀ ਕਮਿਸ਼ਨ ਤਾਂ ਖਰੀ, ਤੁਹਾਨੂੰ ਪ੍ਰੋਫਿਟ ਹੋਏ ਲਾਸ ਹੋਏ ਕੋਈ ਮਤਲਬ ਨਹੀਂ, ਬ੍ਰੋਕਰ ਦੀ ਕਮਿਸ਼ਨ ਖਰੀ।
ਹੂੰ। ਜੀ ਜੀ।
ਤੇ ਆਪਾਂ ਉਹ ਰਸਤੇ 'ਚ ਕਲਾਇੰਟ ਨੂੰ ਤੋਰਦੇ ਨਹੀਂ, ਮੈਨੂੰ ਪਤਾ ਉਸ 'ਚ ਬਰਬਾਦੀ ਉਹਦੀ।
ਤੇ ਸਰ ਤੁਸੀਂ ਇੱਕ ਹੋਰ ਗੱਲ ਕਰਦੇ ਪਏ ਸੀਗੇ ਸਿਪ ਦੀ ਬਾਰੇ, ਜਿਹਦੇ ਵਿੱਚ ਕਹਿੰਦੇ ਪਏ ਆ ਹਰ YouTube 'ਤੇ ਤਾਂ ਬਹੁਤ ਚੱਲਦਾ ਪਿਆ, Instagram ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ, ਤੁਸੀਂ ਪੈਸੇ ਇਨਵੈਸਟ ਕਰੀ ਚੱਲੋ, ਕਰੀ ਚੱਲੋ, ਕਰੀ ਚੱਲੋ, ਤੇ ਤੁਸੀਂ ਜਦੋਂ ਹੁਣ ਹੂੰ
ਉਹ ਤੀਜਾ ਹਿੱਸਾ ਆ ਗਿਆ। ਮੈਂ ਪਹਿਲਾਂ ਟ੍ਰੇਡਿੰਗ ਨੂੰ ਆਪਾਂ ਕਲੀਅਰ ਕਰ ਲਈਏ ਇੱਕ ਕਨਸੈਪਟ ਨੂੰ।
ਹੂੰ
ਟ੍ਰੇਡਿੰਗ ਦੇ ਵਿੱਚ ਫੇਰ ਵੀ ਕਈਆਂ ਦੇ ਦਿਮਾਗ 'ਚ ਫੇਰ ਵੀ ਆ ਜਾਂਦਾ, ਯਾਰ ਜੇ ਮੈਂ 7% 'ਚ ਕਿਉਂ ਨਹੀਂ ਆ ਸਕਦਾ, ਮੈਂ ਫੇਰ ਵੀ ਟਰਾਈ ਕਰਨੀ ਚਾਹੁੰਦਾ।
ਹੂੰ।
ਠੀਕ ਹੈ ਨਾ, ਕਿਉਂਕਿ ਤੁਹਾਡੇ ਕਮੈਂਟਸ ਵਿੱਚ ਵੀ ਬਹੁਤੇ ਆਉਣਗੇ ਵੀ ਮੈਂ ਤਾਂ ਇੰਨੇ ਪੈਸੇ ਮੈਨੂੰ ਬਚ ਗਏ, ਮੈਨੂੰ ਇੰਨੇ ਪੈਸੇ ਬਚ ਗਏ, ਜਾਂ ਮੈਂ ਵੀ ਕਰਨਾ ਚਾਹੁੰਦਾ, ਸਿੱਖਣਾ ਚਾਹੁੰਦਾ, ਕੋਈ ਹਰਜ ਨਹੀਂ।
ਦਿਮਾਗ ਵਿੱਚ ਹੁੰਦਾ ਹੀ ਆ। ਹੂੰ
ਕਿਉਂਕਿ ਹਰ ਇੱਕ ਬੰਦੇ ਨੂੰ ਰੱਬ ਨੇ ਕੰਨ 'ਚ ਫੂਕ ਮਾਰ ਕੇ ਭੇਜਿਆ ਵੀ ਸਭ ਤੋਂ ਸਿਆਣਾ ਦੁਨੀਆ 'ਚ ਤੂੰ ਹੀ ਆ।
ਲੇਕਿਨ ਉਹ ਫੇਰ ਵੀ ਅਜਮਾਉਣਾ ਚਾਹੁੰਦਾ, ਕੋਈ ਗੱਲ ਨਹੀਂ, ਫੇਰ ਵੀ ਉਹਨੂੰ ਇੱਕ ਤਰੀਕਾ ਹੈਗਾ ਇਸ ਮਾਰਕੀਟ 'ਚ ਆਪਣੀ ਲੱਕ ਟਰਾਈ ਕਰਨੀ ਚਾਹੁੰਦਾ ਵੀ ਜੇ ਮੈਂ ਕਾਮਯਾਬ ਹੋ ਗਿਆ ਤਾਂ ਠੀਕ ਆ, ਫੇਰ ਤਾਂ ਬਹੁਤ ਕਮਾਈ ਕਰੂੰਗਾ ਮੈਂ, ਅਤੇ ਜੇ ਮੈਂ ਫੇਲ ਹੋ ਗਿਆ ਤਾਂ ਮੇਰਾ ਰਿਸਕ ਜਿਹੜਾ ਕੈਲਕੂਲੇਟਡ ਹੋਵੇ।
ਹੂੰ। ਕਿਹੜਾ? ਹੂੰ। ਕਿਹੜਾ ਕਿਹੜਾ ਤਰੀਕਾ ਇਹ?
ਉਹ ਤਰੀਕਾ ਹੈਗਾ ਵੀ ਸਪੋਜ਼ ਤੁਸੀਂ ਇੱਕ ਕੋਈ ਵੀ ਕੋਰਸ ਕਰਦੇ, ਕੁਛ ਵੀ ਚੀਜ਼ ਸਿੱਖਦੇ ਹੋ, ਉਹਦੀ ਆਪਾਂ ਫੀਸ ਦਿੰਦੇ, ਕੋਰਸ ਵੀ ਖਰੀਦਦੇ, ਵਟਐਵਰ ਜੋ ਵੀ ਆਪਾਂ, ਤੁਸੀਂ ਸਪੋਜ਼ ਲੱਖ ਰੁਪਈਆ ਰੱਖ ਲਿਆ ਵੀ ਮੈਂ ਆਹ ਲੱਖ ਰੁਪਈਆ ਜਿਹੜਾ ਹੈਗਾ ਮੈਂ ਰਿਸਕ 'ਤੇ ਕਰਕੇ ਦੇਖਣਾ, ਜੇ ਮੈਂ ਕਾਮਯਾਬ ਹੋ ਗਿਆ ਤਾਂ ਮੈਂ ਕੰਟੀਨਿਊ ਕਰੂੰਗਾ, ਨਹੀਂ ਤਾਂ ਨਹੀਂ ਕਰੂੰਗਾ।
ਜੀ। ਹੂੰ।
ਸਾਰੀ ਦੀ ਸਾਰੀ ਜੋ ਵੀ ਤੁਹਾਡੀ ਕੈਪੀਟਲ ਹੈ, ਵਟਐਵਰ, ਮੈਂ ਐਗਜ਼ਾਮਪਲ ਲੈ ਕੇ ਚੱਲਿਆ, ਲੱਖ ਰੁਪਈਆ ਤੁਸੀਂ ਆਪਾਂ ਇਸ ਮਾਰਕੀਟ 'ਚ ਸ਼ੁਰੂ ਕਰਨਾ ਚਾਹੁੰਦੇ ਟ੍ਰੇਡਿੰਗ ਦੇ ਕੰਮ ਨੂੰ। ਮੈਂ ਟ੍ਰੇਡਿੰਗ ਦੇ ਫੀਲਡ ਨੂੰ ਹੀ ਪਹਿਲਾਂ ਕਲੀਅਰ ਕਰਦਾ ਤਾਂ ਕਿ ਹਰ ਕਿਸੇ ਦੇ ਦਿਮਾਗ 'ਚੋਂ ਕਨਸੈਪਟ ਕਲੀਅਰ ਹੋ ਜਾਏ ਟ੍ਰੇਡਿੰਗ ਦੇ ਰਿਸਕ ਇਨਵੋਲਵ ਕੀ ਹੈ, ਤੇ ਆਪਾਂ ਉਹਨਾਂ ਤੋਂ ਬਚ ਕੇ ਜੇ ਕਾਮਯਾਬ ਹੋ ਸਕੀਏ ਤਾਂ ਕਿੱਦਾਂ ਹੋ ਸਕਦੇ ਹਾਂ।
ਜੀ। ਹੂੰ। ਜੀ।
ਅਸੀਂ ਉਸ ਕੈਪੀਟਲ ਨੂੰ 20 ਹਿੱਸਿਆਂ 'ਚ ਵੰਡ ਲੈਣਾ, 5-5 ਹਜ਼ਾਰ ਦੀਆਂ 20 ਕਿਸ਼ਤਾਂ ਬਣਾ ਲਈਆਂ।
ਹੂੰ। ਜੀ।
ਆਪਾਂ ਲੱਖ ਰੁਪਏ ਨੂੰ ਕੋਈ ਵੀ ਟ੍ਰੇਡ ਕਰਨਾ, ਲੱਖ ਰੁਪਏ ਨੂੰ ਪੂਰੀ ਕੈਪੀਟਲ ਨੂੰ ਆਪਾਂ ਰਿਸਕ 'ਤੇ ਨਹੀਂ ਲਾਣਾ, 5000 ਦੀ ਆਈਟਮ ਕੈਪੀਟਲ ਲਾ ਕੇ ਉਹਨੂੰ ਰਿਸਕ 'ਤੇ ਲਾਣਾ।
ਓਕੇ।
ਕਰਾਂਗੇ ਜ਼ੀਰੋ ਹੋ ਜਾਊਗਾ, ਓਕੇ, ਫਿਰ ਅਗਲੀ ਕਿਸ਼ਤ ਲਵਾਂਗੇ,
ਹੂੰ।
ਫਿਰ ਹੋ ਸਕਦਾ 5 ਦਾ ਸਾਡਾ 7 ਵੀ ਹੋਏ। ਆਪਾਂ ਪਹਿਲਾਂ ਕੋਈ ਗਲਤੀਆਂ ਕੀਤੀਆਂ ਸੀ, ਯਾਰ ਆਹ ਮੈਂ ਗਲਤੀ ਕਰ ਲਈ, ਮੇਰਾ ਤਾਂ ਉੱਡ ਗਿਆ, ਨਾ ਤਾਂ ਮੇਰਾ ਨਹੀਂ ਉੱਡਣਾ ਸੀ, ਮੈਂ ਅਗਲਾ 5 ਲੈ ਲਿਆ। ਉਹ 'ਚ ਵੀ ਹੋ ਸਕਦਾ ਤੁਸੀਂ ਹੋਰ ਨਵੀਂ ਗਲਤੀ ਕਰੋਗੇ, ਉਹ ਵੀ ਹੌਲੀ ਹੌਲੀ ਤੁਹਾਡਾ 5 ਉੱਡ ਗਿਆ। ਜੇ ਤਾਂ ਤੁਹਾਡਾ 5 5 ਕਰਕੇ 20 ਵਾਰੀਆਂ 'ਚ ਤੁਸੀਂ ਜ਼ੀਰੋ ਕਰ ਲਏ ਆਪਣਾ ਪੈਸਾ, ਤੁਹਾਡੀ ਕੈਪੀਟਲ ਜ਼ੀਰੋ ਹੋ ਗਈ, Then ਇਹ ਐਕਸੈਪਟ ਕਰੋ ਵੀ 1 ਲੱਖ ਰੁਪਈਆ ਮੇਰੀ ਟਿਊਸ਼ਨ ਫੀਸ ਅਤੇ ਮੈਂ ਜ਼ਿੰਦਗੀ 'ਚ ਹੁਣ ਟ੍ਰੇਡਿੰਗ ਨਹੀਂ ਕਰਨੀ।
ਹੂੰ।
ਇਹ ਮੈਂ ਇਹੀ ਸਿੱਖਿਆ ਤੋਂ ਵੀ ਮੈਨੂੰ ਟ੍ਰੇਡਿੰਗ ਮੇਰੇ ਮਤਲਬ ਦੀ ਚੀਜ਼ ਨਹੀਂ ਹੈਗੀ, ਮੈਂ ਉਹ 'ਚ ਕਾਮਯਾਬ ਨਹੀਂ ਹੋ ਸਕਦਾ। ਇਹ ਐਕਸੈਪਟ ਕਰਨਾ ਪਊਗਾ ਪਹਿਲਾਂ।
ਤੇ ਜਿਹੜੇ ਐਕਸੈਪਟ ਨਹੀਂ ਕਰਦੇ?
ਨਹੀਂ ਕਰਦੇ ਉਹ ਬਰਬਾਦ ਹੋਣਗੇ। ਜੇ ਆਪਾਂ ਆਪਣੀਆਂ ਗਲਤੀਆਂ ਤੋਂ ਲੈਸਨ ਹੀ ਨਹੀਂ ਲੈਣਾ, ਉਹ ਗਲਤੀਆਂ ਆਪਾਂ ਰਿਪੀਟ ਕਰੀ ਜਾਣੀਆਂ, ਤੇ ਉਹ ਰਸਤਾ ਸਿਰਫ ਤੇ ਸਿਰਫ ਫਾਈਨੈਂਸ਼ੀਅਲ ਬਰਬਾਦੀ ਵੱਲ ਹੀ ਜਾ ਰਿਹਾ।
ਹੂੰ।
ਜੇ ਅਸੀਂ ਉਹ ਤੋਂ ਬਚਣਾ ਤਾਂ ਜੇ ਤੁਸੀਂ ਉਹ 1 ਲੱਖ ਨੂੰ ਪ੍ਰੀਜ਼ਰਵ ਕਰ ਲਿਆ।